Sarbjit sangrurvi ਦਾ ਗੀਤ। ਨਾ ਨੀਵੀਂ ਪਾ ਕੇ ਲੰਘਣੀ, ਨਾ ਗੱਲ ਕਰਨੋਂ ਤੂੰ ਸੰਗਣੀ। ਨਾ ਨੀਵੀਂ ਪਾ ਕੇ ਲੰਘਣੀ, ਨਾ ਗੱਲ ਕਰਨੋਂ ਤੂੰ ਸੰਗਣੀ। ਇਹ ਦਿਲ ਤੇਰੇ ਤੇ ਆ ਗਿਆ, ਸੁਣ ਕੁੜੀਏ ਨੀ ਕੁੜੀਏ, ਮੈਨੂੰ ਫਿਕਰ ਤੇਰਾ ਹੈ ਖਾ ਗਿਆ। ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇਰੇ ਤੇ ਆ ਗਿਆ। ਸੁਣ ਕੁੜੀਏ ਨੀ ਕੁੜੀਏ। ਤੇਰੀਆਂ ਤੱਕਦਾ ਰਾਵਾਂ, ਮੈਨੂੰ ਖਬਰ ਨਾ ਦੇਣ ਹਵਾਵਾਂ। ਤੇਰੀਆਂ ਤੱਕਦਾ ਰਾਵਾਂ, ਮੈਨੂੰ ਖਬਰ ਨਾ ਦੇਣ ਹਵਾਵਾਂ। ਮੈਨੂੰ ਫਿਕਰ ਤੇਰਾ ਹੈ ਖਾ ਗਿਆ। ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇਰੇ ਤੇ ਆ ਗਿਆ। ਸੁਣ ਕੁੜੀਏ ਨੀ ਕੁੜੀਏ, ਇਹ ਦਿਲ ਤੇਰੇ ਤੇ ਆ ਗਿਆ। ਸੁਣ ਕੁੜੀਏ ਨੀ ਕੁੜੀਏ, ਮੈਨੂੰ ਫਿਕਰ ਤੇਰਾ ਹੈ ਖਾ ਗਿਆ। ਸੁਣ ਕੁੜੀਏ ਨੀ ਕੁੜੀਏ, ਮੈਂ ਪਿਆਰ ਹਾਂ ਤੈਨੂੰ ਕਰਦਾ, ਪਰ ਗੱਲ ਕਰਨੋਂ ਹਾਂ ਡਰਦਾ।